ਟਰੰਪ ਦਾ H one B ਵੀਜ਼ਾ ਨੂੰ ਲੈ ਕੇ ਵੱਡਾ ਫੈਸਲਾ, ਇਸ ਕਮਿਊਨਿਟੀ ਨੂੰ ਮਿਲ ਸਕਦੀ ਹੈ ਰਾਹਤ। ਦੱਸ ਦਈਏ ਕਿ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ H one B ਵੀਜ਼ਾ ਦਾ ਚਾਰਜ ਵਧਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਪਰ ਇਸ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਅ ਦੀ ਖਬਰ ਆ ਰਹੀ ਹੈ। ਬਲੂਮਬਰਗ ਦੀ ਰਿਪੋਰਟ ਮੁਤਾਬਕ ਟਰੰਪ ਪ੍ਰਸ਼ਾਸਨ H one B ਵੀਜ਼ਾ ਦੇ ਸ਼ੁਲਕ ਵਿੱਚ ਡਾਕਟਰਾਂ ਨੂੰ ਛੋਟ ਦੇ ਸਕਦੇ ਨੇ। ਇਸ ਸਮੇਂ ਇਸ ਦਾ ਚਾਰਜ ਇੱਕ ਲੱਖ ਡਾਲਰ ਕੀਤਾ ਗਿਆ ਹੈ, ਪਰ ਡਾਕਟਰਾਂ ਨੂੰ ਰਾਹਤ ਮਿਲ ਸਕਦੀ ਹੈ। ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਨਵੇਂ ਕਾਨੂੰਨ ਤੇ ਦਸਤਖਤ ਕੀਤੇ, ਜਿਸ ਤੋਂ ਬਾਅਦ ਇਹ ਖਬਰ ਆ ਰਹੀ ਹੈ। ਟਰੰਪ ਦੀ ਘੋਸ਼ਣਾ ਤੋਂ ਬਾਅਦ ਭਾਰਤ ਦੀ I T sector ਵਿੱਚ ਹੜਕੰਪ ਮਚ ਗਿਆ। ਭਾਰਤ H one B ਵੀਜ਼ਾ ਵਰਤਣ ਵਾਲੇ ਸਭ ਤੋਂ ਵੱਡਾ ਦੇਸ਼ ਹੈ। ਮੋਯੋ ਕਲੀਨਿਕ, ਕਲੀਵਲੈਂਡ ਕਲੀਨਿਕ ਅਤੇ ਸੈਂਟ ਜੂਡ ਹਸਪਤਾਲ ਸਮੇਤ ਕਈ ਵੱਡੇ ਹਸਪਤਾਲ H one B ਵੀਜ਼ਾ ਤੇ ਨਿਰਭਰ ਹਨ। ਰਿਪੋਰਟਾਂ ਮੁਤਾਬਕ ਮੋਯੋ ਦੇ ਕੋਲ ਤਿੰਨ ਸੌ ਤੋਂ ਵੱਧ ਮਨਜ਼ੂਰਸ਼ੁਦਾ ਵੀਜ਼ਾ ਹਨ। ਇਸ ਨੂੰ ਧਿਆਨ ਵਿੱਚ ਰੱਖਦਿਆਂ ਭਾਰਤੀ ਡਾਕਟਰਾਂ ਨੂੰ ਵੀਜ਼ਾ ਸ਼ੁਲਕ ਵਿੱਚ ਛੋਟ ਮਿਲ ਸਕਦੀ ਹੈ। ਅਮਰੀਕਾ ਮੈਡੀਕਲ ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਸੀ ਕਿ ਵੀਜ਼ਾ ਤੇ ਲੱਗਣ ਵਾਲਾ ਭਾਰੀ ਸ਼ੁਲਕ ਡਾਕਟਰਾਂ ਦੀ ਘਾਟ ਨੂੰ ਵਧਾ ਸਕਦਾ ਹੈ। ਕਈ ਅਮਰੀਕੀ ਸਿਸਟਮ ਅਤੇ ਮੈਡੀਕਲ ਰੈਜ਼ੀਡੈਂਟਸ ਨੂੰ ਲਿਆਂਦਾ ਜਾਣ ਲਈ H one B ਵੀਜ਼ਾ ਤੇ ਨਿਰਭਰ ਰਿਹਾ ਜਾਂਦਾ ਹੈ। ਵਾਈਟ ਹਾਊਸ ਦੇ ਪ੍ਰਵਕਤਾ ਟੈਲਰ ਰੋਜਰ ਨੇ ਕਿਹਾ ਕਿ ਕਾਨੂੰਨ ਸੰਭਾਵਿਤ ਛੋਟਾਂ ਦੀ ਆਗਿਆ ਦਿੰਦਾ ਹੈ। ਇਸ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਸ਼ਾਮਿਲ ਹੋ ਸਕਦੇ ਨੇ। ਜੋ ਵੀਜ਼ਾ ਦਾ ਸ਼ੁਲਕ ਘੱਟ ਨਹੀਂ ਕੀਤਾ ਜਾ ਗਿਆ ਤਾਂ ਅਮਰੀਕਾ ਵਿੱਚ ਮੈਡੀਕਲ ਸਟਾਫ ਦੀ ਘਾਟ ਵੱਧ ਸਕਦੀ ਹੈ। ਟਰੰਪ ਪ੍ਰਸ਼ਾਸਨ ਨੇ H one B ਵੀਜ਼ਾ ਬਾਰੇ ਦੱਸਿਆ ਕਿ ਇੱਕੀ ਸਤੰਬਰ ਜਾਂ ਇਸ ਤੋਂ ਬਾਅਦ ਦਰਜ ਕੀਤੇ ਨਵੇਂ ਅਰਜ਼ੀਆਂ ਤੇ ਇੱਕ ਲੱਖ ਡਾਲਰ ਦਾ ਚਾਰਜ ਲੱਗੇਗਾ। ਇਹ ਸਿਰਫ ਇੱਕ ਵਾਰੀ ਦਾ ਭੁਗਤਾਨ ਹੈ, ਇਸ ਨੂੰ ਸਾਲਾਨਾ ਫੀਸ ਨਾ ਸਮਝਿਆ ਜਾਵੇ। ਦੱਸਣਯੋਗ ਹੈ ਕਿ ਭਾਰਤ ਅਤੇ ਅਮਰੀਕਾ ਵਿੱਚ ਟੈਰਿਫ ਨੂੰ ਲੈ ਕੇ ਤਣਾਅ ਸੀ, ਪਰ ਹੁਣ ਵੀਜ਼ਾ ਤੇ ਵੀ ਗਤੀਵਿਧੀਆਂ ਵੱਧ ਗਈਆਂ ਨੇ। ਹਾਲਾਂਕਿ ਜਲਦ ਹੀ ਇਹਨਾਂ ਮਾਮਲਿਆਂ ਦਾ ਹੱਲ ਨਿਕਲ ਸਕਦਾ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹਾਲ ਹੀ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਮੁਲਾਕਾਤ ਕੀਤੀ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।